ਤੁਸੀਂ ਇੰਡੀਆ ਗੱਠਜੋੜ ਨੂੰ ਭੰਡੋਗੇ ਕਿਉਂਕਿ ਤੁਹਾਡੀ ਵਿਰੋਧੀ ਧਿਰ ਹੈ, ਤੁਸੀਂ aam aadmi party ਨੂੰ ਭੰਡੋਗੇ ਕਿਉਂਕਿ ਤੁਹਾਡੀ ਵਿਰੋਧੀ ਧਿਰ ਹੈ। ਔਰ ਇਹ ਪੰਜਾਬ ਵੀ ਜਾਣਦਾ ਕਿ ਦਿੱਲੀ ਦੇ ਵਿੱਚ ਜਾ ਕੇ ਇਹਨਾਂ ਨੇ ਇਕੱਠੇ ਬੈਠਣਾ ਕਾਂਗਰਸ ਤੇ ਇਹਨਾਂ ਨੇ, ਪਰ ਅਕਾਲੀ ਦਲ ਵੀ ਤਾਂ ਭਾਜਪਾ ਦੀ ਹੁਣ ਵਿਰੋਧੀ ਧਿਰ ਹੈ, ਕਿੱਥੇ ਉਹਦਾ ਜ਼ਿਕਰ? ਅਕਾਲੀ ਦਲ ਦਾ ਮੈਨੂੰ ਦੱਸ ਦਿਓ ਜੇ narendra modi ਦੇ ਜ਼ੁਬਾਨ ਤੇ ਕਦੇ ਇੱਕ ਵਾਰ ਵੀ ਆਇਆ ਹੋਵੇ। narendra modi ਪਟਿਆਲੇ 'ਚ ਵੀ ਇੱਕ ਗੱਲ ਦੁਹਰਾਉਂਦੇ ਨੇ, ਗੁਰਦਾਸਪੁਰ ਵੀ ਦੁਹਰਾਉਂਦੇ ਨੇ, ਆਪਣੀ ਰੈਲੀਆਂ 'ਚੋਂ ਪੰਜਾਬ ਦੇ ਵਾਲਿਆਂ ਦੁਹਰਾਉਂਦੇ ਆ ਰਹੇ ਨੇ, ਕਿ ਹੋਰ ਹਰਿਆਣੇ 'ਚ ਵੀ ਇਹ ਗੱਲ ਦੁਹਰਾਉਂਦੇ ਆਏ ਨੇ ਕਿ ਆਹ ਜਿਹੜਾ ਇੰਡੀ ਗੱਠਜੋੜ ਹੈ, ਹੈ ਨਾ, ਇਹਨਾਂ ਦੇ ਵਿੱਚ ਆਪ ਤੇ ਕਾਂਗਰਸ ਇੱਕੋ ਦੁਕਾਨ ਹੈ ਇਹਨਾਂ ਦੀ। ਅੱਜ ਉਹ ਕਹਿੰਦੇ ਇੱਕੋ ਸ਼ਟਰ ਹੈ ਨਾ, ਦੁਕਾਨਾਂ ਦੋ ਨਹੀਂ ਗੀਆਂ, ਇੱਕੋ ਸ਼ਟਰ ਹੈ। ਤੇ ਫਿਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਅਕਾਲੀ ਦਲ ਦਾ ਨਾਂ ਨਹੀਂ ਲੈਂਦੇ, ਕੀ ਭਾਜਪਾ ਤੇ ਅਕਾਲੀ ਦਲ ਦੀ ਵੀ ਇੱਕੋ ਦੁਕਾਨ ਹੈ, ਇੱਕੋ ਸ਼ਟਰ ਹੈ? ਜਗਤਾਰ ਵੀਰੇ, aam aadmi party ਇਸ ਵਾਰ ਆਪਣੀ ਸ਼ਾਖ ਬਚਾਉਣ ਲਈ ਲੜ ਰਹੀ ਆ, ਕਿਉਂਕਿ ਉਹਨੂੰ ਪਤਾ ਕਿ 92 ਵਾਲਾ ਰਿਕਾਰਡ ਦੁਹਰਾਉਣ ਦੇ ਲਈ ਮਤਲਬ ਘੱਟੋ ਘੱਟ 10 ਲੋਕ ਸਭਾ ਸੀਟਾਂ ਜਿੱਤਣੀਆਂ ਜ਼ਰੂਰੀ ਹੈ। ਹਰੇਕ ਵਿਧਾਨ ਸਭਾ ਹਲਕਾ, ਹਰੇਕ ਲੋਕ ਸਭਾ ਹਲਕੇ 'ਚ 9 ਵਿਧਾਨ ਸਭਾ ਹਲਕੇ ਆਉਂਦੇ ਆ। ਤੇ ਇੱਧਰ ਕਾਂਗਰਸ ਆਪਣੇ ਪੈਰ ਦੁਬਾਰਾ ਲਾਉਣਾ ਚਾਹੁੰਦੀ ਆ, ਅਕਾਲੀ ਦਲ ਆਪਣੇ ਪੈਰ ਦੁਬਾਰਾ ਲਾਉਣਾ ਚਾਹੁੰਦੀ ਆ, ਪਰ ਭਾਜਪਾ ਪੰਜਾਬ 'ਚ ਜਿੱਤਣ ਲਈ ਨਹੀਂ ਲੜ ਰਹੀ।
ਕੀ ਫਿਰ ਕਿਉਂ ਲੜ ਰਹੀ?
ਭਾਜਪਾ 2027 ਦੇ ਵਿੱਚ ਅਕਾਲੀ ਦਲ ਤੋਂ ਵੱਧ ਸੀਟਾਂ ਲੈਣ ਲਈ ਲੜ ਰਹੀ ਆ, ਉਹ ਆਪਣਾ ਵੋਟ ਪਰਸੈਂਟ ਵਧਾਉਣ ਲਈ ਲੜ ਰਹੀ ਆ। ਹਾਂ, ਇਸ ਚਾਰ ਕੋਣੇ ਕਈ ਸੀਟਾਂ ਤੇ ਪੰਜ ਕੋਣੇ ਮੁਕਾਬਲੇ 'ਚ ਇੱਕ ਦੋ ਸੀਟ ਜੇ ਭਾਜਪਾ ਦੀ ਆ ਜਾਵੇ ਤਾਂ ਹੈਰਾਨੀ ਵੀ ਨਹੀਂ ਗੀ। ਗੁਰਦਾਸਪੁਰ ਵਾਲੀ ਸੀਟ ਜਿਵੇਂ ਚਰਚਾ 'ਚ ਹੈਗੀ ਆ ਉਹਨਾਂ ਦੀ, ਜਾਂ ਇੱਕ ਦੋ ਸੀਟਾਂ ਤੇ ਹੋਰ ਹੁਸ਼ਿਆਰਪੁਰ ਵਾਲੀ ਸੀਟ 'ਚੋਂ ਮੁਕਾਬਲੇ 'ਚ ਹੈਗੇ ਨੇ। ਬੇਸ਼ੱਕ aam aadmi party ਕਹਿੰਦੇ ਜੀ ਦੌੜ 'ਚ ਅੱਗੇ ਜਾਣ ਨੂੰ ਫਿਰਦੀ ਆ, ਪਰ ਭਾਜਪਾ ਦਾ ਇੱਕੋ ਇੱਕ ਏਜੰਡਾ ਹੈ ਕਿ ਅਸੀਂ ਇੰਡੀਪੈਂਡੈਂਟ 13 ਦੀਆਂ 13 ਸੀਟਾਂ ਲੜ ਕੇ ਕਾਂਗਰਸ ਅਕਾਲੀ ਦਲ ਨੂੰ ਇਹ ਦਿਖਾ ਦਈਏ ਕਿ ਲਓ ਭਾਈ ਅਸੀਂ ਇਕੱਲਿਆਂ ਲੜੇ, ਸਾਡਾ ਵੋਟ ਪਰਸੈਂਟ ਹੁਣ ਇੰਨਾ ਹੈ, ਤੇ ਤਾਂ ਕਿ ਜਿਹੜੀਆਂ 23 ਤੇ ਲੜਦੇ ਸੀ ਉਹਨੂੰ 50 ਤੋਂ 60 ਤੇ ਮੰਗ ਕਰੀਏ ਤੇ 40 ਤੋਂ ਉੱਪਰ ਸੀਟਾਂ ਲੈ ਕੇ ਸਮਝੌਤਾ ਕਰੀਏ। ਭਾਜਪਾ ਦਾ ਟਾਰਗੇਟ 2027 ਦੇ ਵਿੱਚ ਪੰਜਾਬ 'ਚ ਅਕਾਲੀ ਦਲ ਦੇ ਸਹਾਰੇ ਸਰਕਾਰ ਬਣਾਉਣਾ ਤੇ ਉਹ ਤੋਂ ਬਾਅਦ ਫਿਰ ਉਹਦੇ ਨਾਲ ਸ਼ਿਵ ਸੈਨਾ ਵਾਲੀ ਕਰਨੀ, ਇਹ ਸਥਿਤੀ ਹੈ।
ਤੁਹਾਨੂੰ ਯਾਦ ਹੋਵੇਗਾ, ਤੁਸੀਂ ਹੁਣ ਗੱਲ ਛੇੜ ਹੀ ਲਈ ਕਿ ਪ੍ਰਧਾਨ ਮੰਤਰੀ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵੀ ਲੈਂਦੇ, ਪਰ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਹੁਣ ਅਗਲੇ ਵਾਰਸ ਨੇ sukhdev singh dhindsa, ਨਾਮ ਤੇ ਉਹਨਾਂ ਦਾ ਵੀ ਨਹੀਂ ਲਿਆ।
ਨਹੀਂ, ਫਿਰ ਢੀਂਡਸਾ ਹੁਣ ਹੈ ਕਿੱਧਰ ਨੇ ਇਸ ਸਮੇਂ? ਢੀਂਡਸਾ ਹੈ ਕਿੱਥੇ ਨੇ? ਹਾਂ, ਜੇ ਚੁੱਪ ਬੈਠੇ ਨੇ ਉਹ ਪਤਾ ਨਹੀਂ, ਇਹਨਾਂ ਦੇ ਆਸ਼ੀਰਵਾਦ ਨਾਲੇ ਬੈਠੇ ਹੋਣ, ਇਹ ਨਹੀਂ ਪਤਾ। ਅੱਜ ਕੱਲ੍ਹ ਉਹ ਅਕਾਲੀ ਦਲ 'ਚ ਨੇ ਨਾ, ਤੇ ਅਕਾਲੀ ਦਲ ਨੂੰ ਨਾਲ ਲੈਣਾ ਭਾਜਪਾ ਦੀ ਮਜਬੂਰੀ ਹੈ। ਇਸ ਵਾਰ ਵੀ ਜੇ ਸਮਝੌਤਾ ਨਹੀਂ ਹੋਇਆ ਤਾਂ ਉਹ ਅਕਾਲੀ ਦਲ ਵੱਲੋਂ ਕੋਸ਼ਿਸ਼ਾਂ ਪੂਰੀਆਂ ਸੀਗੀਆਂ, ਭਾਜਪਾ ਨੇ ਲੀਡਰਾਂ ਨੇ ਪਹਿਲ ਕਦਮੀ ਕੀਤੀ ਕਿ ਆਪਾਂ ਇਕੱਲੇ ਲੜਾਂਗੇ ਤਾਂ ਅਗਲੀ ਵਾਰ ਦਬਾਅ ਬਣਾਵਾਂਗੇ। ਅਕਾਲੀ ਦਲ ਤਾਂ ਚਾਹੁੰਦਾ ਸੀ। ਸੋ ਇਸ ਲਈ ਅਕਾਲੀ ਦਲ ਤਾਂ ਇਸ ਵਾਰ ਵਿਚਾਰਾ ਸਟਾਰ ਪ੍ਰਚਾਰਕਾਂ ਨੂੰ ਤਰਸ ਗਿਆ। ਉਹ ਚੋਣ ਕਮਿਸ਼ਨ ਦੀ ਇੱਕ ਹਦਾਇਤ ਹੈ ਕਿ ਤੁਸੀਂ 40 ਸਟਾਰ ਪ੍ਰਚਾਰਕ ਐਲਾਨ ਸਕਦੇ ਹੋ, ਕਿਉਂਕਿ ਫਿਰ ਉਹਦੇ ਨਾਲ ਨਾ ਚੋਣ ਖਰਚੇ ਦਾ ਹਿਸਾਬ ਕਿਤਾਬ ਗੋਲ ਕਰਨ ਦਾ ਮੌਕਾ ਮਿਲਦਾ ਤੁਹਾਨੂੰ ਕਿ ਜੇ ਹੁਣ ਮੋਦੀ ਆਏ ਤਾਂ ਮੋਦੀ ਦੇ ਆਉਣ ਦਾ ਖਰਚਾ ਉਮੀਦਵਾਰਾਂ ਤੇ ਨਹੀਂ ਪੈਣਾ, ਕਿਉਂਕਿ ਉਹ ਸਟਾਰ ਪ੍ਰਚਾਰਕਾਂ ਨੇ, ਚੋਣ ਕਮਿਸ਼ਨ ਕੋਲ ਉਹਦੀ ਜਾਣਕਾਰੀ ਹੈ। ਤੇ ਅਕਾਲੀ ਦਲ ਤਾਂ ਇੱਕ ਵੀ ਸਟਾਰ ਪ੍ਰਚਾਰਕ ਨਹੀਂ ਐਲਾਨ ਸਕਿਆ।
ਨਹੀਂ ਤਾਂ ਅੱਗੇ ਘੱਟੋ ਘੱਟ ਕਦੇ ਵਾਜਪਾਈ ਨੂੰ ਲਿਆਉਂਦੇ ਸੀ, ਕਦੇ ਜੇਤਲੀ ਨੂੰ ਲਿਆਉਂਦੇ ਸੀ। ਚਲੋ ਹੁਣ ਵਾਲੇ ਦੌਰ 'ਚੋਂ ਮੋਦੀ ਅਮਿਤ ਸ਼ਾਹ ਨੂੰ ਲੈ ਤਾਂ ਆਉਂਦੇ ਆਪਣੀ ਸਟੇਟ। ਸੋ ਇਸ ਲਈ ਅਕਾਲੀ ਦਲ ਇਸ ਪੱਖੋਂ ਕਮਜ਼ੋਰੀ ਮਹਿਸੂਸ ਕਰ ਰਿਹਾ ਤੇ ਪਰ ਭਾਜਪਾ ਇਸੇ 'ਚੋਂ ਸਵਾਦ ਲੈ ਰਹੀ ਆ ਔਰ ਭਾਜਪਾ ਆ ਚੋਣਾਂ ਤੋਂ ਬਾਅਦ ਤੁਹਾਨੂੰ ਗੱਠਜੋੜ ਹੁੰਦਾ ਦਿਖ ਜੂ।
ਮਤਲਬ ਜਾਣਬੁੱਝ ਕੇ ਨਹੀਂ ਨਾਮ ਲੈ ਰਹੇ। ਪੰਜਾਬ ਮੋਦੀ ਸਾਹਿਬ ਪੰਜਾਬ ਆਏ ਹੋਣ ਤੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਨਾ ਲੈਣ, ਇਹ ਮਜਬੂਰੀ ਹੈ ਕਿ ਜਾਂ ਕਹਿੰਦੇ ਕਿ ਨਹੀਂ?
ਸਿਆਸੀ ਚਾਲ ਹੈ, ਸਿਆਸੀ ਸੂਝ ਹੈ ਕਿ ਨਾ ਇਹਦੇ ਨਾਲ ਨੈਗੇਟਿਵ ਗੱਲ ਜਾਵੇ ਨਾ ਪੋਜ਼ਿਟਿਵ ਜਾਵੇ, ਲੋਕਾਂ ਨੂੰ ਲੱਗੇ ਕਿ ਹਾਂ ਕੁਛ ਤਾਂ ਹੈ ਯਾਰ, ਉਹਦਾ ਨਾਮ ਹੀ ਨਹੀਂ। ਦੋਵੇਂ ਤਰ੍ਹਾਂ ਸੋਚਿਆ, ਪਰ ਇਹ ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਅਜੇ ਵੀ ਭਾਜਪਾ ਦੇ ਨੇੜੇ ਹੈ। ਭਾਜਪਾ ਇਹਨਾਂ ਦੇ ਨੇੜੇ ਹੈ ਕਿ ਨਹੀਂ ਇਹ ਵੱਖਰਾ ਸਵਾਲ ਹੈ, ਪਰ ਅਕਾਲੀ ਦਲ ਭਾਜਪਾ ਦੇ ਨੇੜੇ ਹੈ ਤੇ ਉਹਨਾਂ ਨੂੰ ਲੱਗਦਾ ਕਿ ਉਹ ਤੋਂ ਬਿਨਾਂ ਸਾਡਾ ਦਿੱਲੀ ਗੁਜ਼ਾਰਾ ਨਹੀਂ, ਕਿਉਂਕਿ ਪੰਜਾਬ 'ਚ ਤਾਂ aam aadmi party ਨਾਲ ਤਾਂ ਪੇਚ ਪੱਤੇ ਤੇ ਉਹ ਨਹੀਂ ਚਾਹੁੰਦੇ ਕਿ ਦਿੱਲੀ ਦੇ ਵਿੱਚ ਚੋਂ ਕਾਂਗਰਸ ਕਰਕੇ ਜਾ ਨਹੀਂ ਸਕਦੇ। ਸੋ ਇਸ ਲਈ ਘਰ ਹੈ, ਪਰ ਚੋਣਾਂ ਤੋਂ ਬਾਅਦ ਪਤਾ ਲੱਗੂਗਾ ਕਿ 2027 ਲਈ ਗੱਠਜੋੜ ਕਦੋਂ ਹੁੰਦਾ।
ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਵਾਜਪਾਈ ਸਾਹਿਬ ਦਾ ਦੌਰ ਚੰਗਾ ਸੀ, ਉਹ ਸਾਰਿਆਂ ਨੂੰ ਲੈ ਕੇ ਚੱਲਦੇ ਸੀ, ਤੇ ਹੁਣ ਤੇ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ ਉਹ ਸਿਰਫ ਇੱਕ ਹੀ ਟੱਬਰ ਨੂੰ ਜਾਂ ਇੱਕ ਹੀ ਕੌਮ ਨੂੰ ਲੈ ਕੇ ਚੱਲ ਰਹੀ ਹੈ।
ਦੇਖੋ, ਜੇ ਅਕਾਲੀ ਦਲ ਇਹ ਜੀਭ ਵਾਲੀ ਗੱਲ ਜਿਹੜੀ ਸੁਖਬੀਰ ਬਾਦਲ ਤੇ ਆਈ ਹੈ ਜੇ ਦਿਲ 'ਚ ਤਾਰ ਲਵੇ, ਸ਼ਾਇਦ ਪਾਰਟੀ ਜਿਉਂਦੀ ਹੋ ਜਾਵੇ। ਜਗਤਾਰ ਵੀਰ, ਇਹ ਜ਼ਰੂਰੀ ਹੁੰਦਾ ਕਿ ਖੇਤਰੀ ਪਾਰਟੀ ਜਿਉਂਦੀ ਰਹੇ, ਜਿੱਤ ਹਾਰ ਦਾ ਮਸਲਾ ਨਹੀਂ ਹੈ। ਸੂਬੇ ਦੇ ਹਿੱਤਾਂ ਲਈ ਖੇਤਰੀ ਪਾਰਟੀ ਦਾ ਜਿਉਂਦਿਆਂ ਰਹਿਣਾ ਜ਼ਰੂਰੀ ਹੈ, ਪਰ ਅਕਾਲੀ ਦਲ ਪਹਿਲਾਂ ਤੈਅ ਤਾਂ ਕਰੇ ਕਿ ਉਹ ਖੇਤਰੀ ਪਾਰਟੀ ਹੈ ਕਿ ਰਾਸ਼ਟਰੀ ਪਾਰਟੀ ਹੈ। ਉਹ ਰਾਸ਼ਟਰੀ ਪਾਰਟੀ ਬਣਨ ਦੇ ਸੁਪਨਿਆਂ ਚੱਕਰ 'ਚ ਖੇਤਰ 'ਚੋਂ ਵੀ ਗਵਾ ਲਿਆ ਤੇ ਜਿਹੜੇ ਮੁੱਦਿਆਂ ਤੇ ਲੜਨਾ ਸੀ ਅਕਾਲੀ ਦਲ ਨੇ ਉਹਦੇ ਉੱਪਰ ਕਦੇ ਆਇਆ ਹੀ ਨਹੀਂ ਉਸ ਏਜੰਡੇ ਤੇ। ਅਜੇ ਵੀ ਉਹ ਦੁਵਿਧਾ 'ਚ ਹੈ ਕਿ ਅਸੀਂ ਪੰਥਕ ਪਾਰਟੀ ਬਣਨਾ ਕਿ ਪੰਜਾਬੀ ਪਾਰਟੀ ਬਣਨਾ ਕਿ ਰਾਸ਼ਟਰੀ ਪਾਰਟੀ ਬਣਨਾ ਹੈ, ਅਸੀਂ ਪਾਣੀਆਂ ਦੇ ਮਸਲੇ ਤੇ ਬੋਲਣਾ ਕਿ ਨਹੀਂ ਬੋਲਣਾ ਹੈ, ਅਸੀਂ ਖੇਤੀ ਵਾਲੇ ਮਸਲੇ ਤੇ ਬੋਲਣਾ ਕਿ ਨਹੀਂ ਬੋਲਣਾ। ਐਤਕੀਂ ਉਹਦੇ ਮੂਹਰੇ ਦੁਵਿਧਾ ਕੀ ਸੀ? ਇੱਕ ਵਾਰ ਫੇਰ ਕਿਸਾਨ ਤੇ ਬੰਦੀ ਸਿੰਘ, ਨਹੀਂ ਤਾਂ ਉਹ ਝੋਲੀ ਪੈ ਗਿਆ ਸੀ ਭਾਜਪਾ ਦੀ ਨਾ, ਜੇ ਆਹ ਮਸਲੇ ਹੀ ਨਾ ਹੁੰਦੇ। ਸੋ ਇਸ ਲਈ ਅਕਾਲੀ ਦਲ ਅਜੇ ਤੱਕ ਆਪਣੀ ਦੁਵਿਧਾ 'ਚ ਹੈ ਤੇ ਉਹਨੂੰ ਨਿਕਲਣਾ ਚਾਹੀਦਾ ਔਰ ਬਕਾਇਦਾ ਤੌਰ ਤੇ ਪੰਜਾਬ ਦੀ ਖੇਤਰੀ ਪਾਰਟੀ ਵਜੋਂ ਉੱਭਰਨਾ ਚਾਹੀਦਾ, ਇਹ ਜ਼ਰੂਰੀ ਹੈ। ਜਿਉਂਦੇ ਜਿੱਤਣਾ ਹੀ ਮਸਲਾ ਨਹੀਂ ਹੁੰਦਾ, ਮਸਲਾ ਲੜਦੇ ਰਹਿਣਾ ਜ਼ਰੂਰੀ ਹੁੰਦਾ। ਅਕਾਲੀ ਦਲ ਦੀ ਲੀਡਰਸ਼ਿਪ ਇਸੇ ਦੁਵਿਧਾ ਕਰਕੇ ਪਿੱਛੇ ਜਾ ਰਹੀ ਹੈ।